ਸਿੱਧਾ ਕਹਦੇ ਆ, ਗੁਰਮਤਿ ਨੇ ਕਰਾਮਾਤ ਮੰਨੀ ਹੈ, ਕਈ ਉਲਝ ਜਾਂਦੇ ਆ, ਪਰ ਕਿਹੜੀ? ਸੱਚੀ, ਝੂਠੀ ਨਹੀਂ। ਕਰਾਮਾਤਾਂ ਦੋ ਕਿਸਮ ਦੀਆਂ ਹੁੰਦੀਆਂ, ਝੂਠੀਆਂ ਜੋ ਪ੍ਰਚਲਿਤ ਨੇ, ਬਹੁਤ ਝੂਠੀਆਂ, ਡੇਰੇ ਚੱਲਦੇ ਨੇ ਝੂਠੀਆਂ ਕਰਾਮਾਤਾਂ ਤੇ, ਡੇਰਾ ਉਹਦੀ ਕਾਮਯਾਬ ਹੋ ਜਾਂਦੀ। ਇੱਕ ਸੱਚੀ ਕਰਾਮਾਤ ਵੀ ਹੁੰਦੀ ਹੈ, ਉਹਦੀ ਸੌਖੀ ਜਿਹੀ ਗੱਲ ਦੱਸਤੀ ਗੁਰੂ ਜੀ ਨੇ, ਖਿਆਲ ਕਰਿਓ। ਹੁਣ ਕਈ ਪ੍ਰਚਾਰਕ ਵੀ ਉਲਝ ਜਾਂਦੇ ਨੇ ਵੀ ਕਰਾਮਾਤ ਦੇ ਹੱਕ 'ਚ ਬੋਲੀਏ ਕਿ ਵਿਰੋਧ 'ਚ ਬੋਲੀਏ, ਹੁੰਦੀ ਹੈ ਕਿ ਹੁੰਦੀ, ਦੱਸੋ, ਉਲਝੀ ਜਾਂਦੇ ਨੇ। ਹੁਣ ਕਰਾਮਾਤ ਕੀ ਹੈ ਬਾਣੀ ਦੇ ਮੁਤਾਬਕ? ਪਰਿਭਾਸ਼ਾ ਕੀ ਦਿੱਤੀ ਹੈ, ਨਵਾਂ ਅਰਥ ਦਿੱਤਾ ਕਰਾਮਾਤ ਨੂੰ, ਇੱਥੇ ਨਵੇਂ ਅਰਥ ਨੇ। ਪਰਮੇਸ਼ਰ ਦੀ ਹਰ ਬਖਸ਼ਿਸ਼ ਕਰਾਮਾਤ ਹੈ, ਬਸ ਸੌਖਾ ਸਮਝ ਲਿਆ, ਪਰਮੇਸ਼ਰ ਦੀ ਹਰ ਬਖਸ਼ਿਸ਼ ਕਰਾਮਾਤ। ਆਹ ਦੇਖੋ, ਘੁੰਗਣੀਆਂ ਵੇਚਣ ਵਾਲਾ ਯਤੀਮ ਜੇਠਾ, ਜਿਹਦੀ ਮਾਂ 2 ਸਾਲ ਦੀ ਉਮਰ 'ਚ ਚੱਲ ਗਈ ਸੀ, ਪਿਤਾ 7 ਸਾਲ ਦੀ ਉਮਰ 'ਚ ਚੱਲ ਗਿਆ ਸੀ, ਨਾਨੀ ਲੈ ਆਈ ਸੀ ਬਾਸਰ ਕੇ, ਘਰੇ ਗਰੀਬੀ ਇੰਨੀ, ਬਾਲ ਮਜ਼ਦੂਰੀ ਕਰਾਉਣੀ ਪਈ ਨਾਨੀ ਨੂੰ, ਬਾਲ ਘੁੰਗਣੀਆਂ ਵੇਚੀਆਂ, ਪਰ ਰੱਬ ਦੀ ਬਖਸ਼ਿਸ਼ ਹੋਈ ਸਤਿਗੁਰ ਦੇ ਰਾਹੀਂ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ। ਆਪ ਸਿਰਜਣਹਾਰ ਹੈ ਵੀ ਰੱਬ ਦੀ ਪੂਰੀ ਕਰਾਮਾਤ ਵਾਪਰ ਗਈ, ਘੁੰਗਣੀਆਂ ਵੇਚਣ ਵਾਲਾ ਗੁਰੂ ਰਾਮਦਾਸ ਸਾਹਿਬ ਬਣਾਤਾ। ਬੋਲੋ ਸਤਨਾਮ। ਦੇਖਿਆ ਰੁਲਦਾ, ਬਾਲ ਮਜ਼ਦੂਰੀ ਕਰਤਾ, ਯਤੀਮ, ਨਾ ਮਾਂ ਨਾ ਪਿਓ ਨਾ ਘਰ-ਬਾਰ ਕੋਈ, ਛੋਟਾ ਜਿਹਾ ਘਰ ਸੀ ਲਾਹੌਰ, ਉਹ ਜਿੰਦਾ ਲੱਗ ਗਿਆ ਸੀ, ਜਿੰਦਾ ਲਾ ਕੇ ਆ ਗਏ ਸੀ, ਹਾਂਜੀ, ਘਰ ਨੂੰ ਜਿੰਦਾ ਲੱਗ ਗਿਆ ਸੀ। ਦੇਖਿਆ ਕਰਾਮਾਤ, ਦੇਖ ਕਿਹਦੀ? ਰੱਬ ਜੀ ਦੀ, ਜੋ ਸਤਿਗੁਰ ਰਾਹੀਂ ਵਰਤੀ, ਗੁਰੂ ਅਮਰਦਾਸ ਸਾਹਿਬ ਰਾਹੀਂ ਵਰਤੀ ਨਾ, ਦੇਖਿਆ ਫਿਰ ਆਹ ਕਮਾਲਾਂ ਕਰਦੀਆਂ। ਤੇਰੀ ਹਰ ਬਖਸ਼ਿਸ਼, ਤੇਰੀ ਹਰ ਬਖਸ਼ਿਸ਼ ਹੀ ਕਰਾਮਾਤ ਹੈ। ਕਿਤੇ ਲਿਖਿਆ ਏਕ ਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਾਮਾਤ ਸਾਹਿਬ ਤੁਠੈ ਜੋ ਮਿਲੈ। ਜੋ ਮਾਲਕ ਦੇ ਖੁਸ਼ ਹੋਇਆਂ ਮਿਲਦਾ ਨਾ, ਕਹਿੰਦੇ ਕਰਾਮਾਤ ਹੀ ਹੁੰਦੀ ਆ। ਉਹ ਅਚਰਜੀ ਖੇਡ ਹੁੰਦੀ ਹੈ ਰੱਬ ਦੀ, ਉਹ ਬਖਸ਼ਿਸ਼ ਕਰਦਾ ਹੈ, ਕਮਾਲ ਕਰਦਾ, ਪੱਥਰਾਂ ਨੂੰ ਮੋਤੀ ਬਣਾਉਂਦਾ ਹੈ, ਪੱਥਰਾਂ ਨੂੰ ਮੋਤੀ ਬਣਾ ਦਿੰਦਾ ਹੈ। ਪਾਹਣ ਮਾਣਕ ਕਰੈ, ਗਿਆਨ ਗੁਰ ਕਹਿਓ ਵਿਚਾਰੈ। ਸੋ ਆਪਾਂ ਨੂੰ ਸਮਝ ਚ ਆ ਗਈ, ਪਰਮੇਸ਼ਰ ਦੀ ਹਰ ਬਖਸ਼ਿਸ਼ ਹੀ ਕਰਾਮਾਤ ਹੈ। ਨਾਨਕ ਸਾ ਸਿੱਧ ਸਾ ਕਰਾਮਾਤ ਹੈ, ਅਚਿੰਤ ਕਰੇ ਜਿਸ ਦਾਤ। ਕਿੰਨੇ ਪ੍ਰਮਾਣ ਦੇ ਦਿੱਤੇ ਤੁਹਾਨੂੰ ਬਾਣੀ ਚੋਂ? ਇਹ ਤਾਂ ਸੱਚੀ ਹੋ ਗਈ ਨਾ ਜੀ। ਪਰ ਹੁਣ ਕਰਾਮਾਤ ਝੂਠੀ ਫੈਲਾ ਕੇ ਡੇਰੇ ਚੱਲਦੇ ਆ।
ਝੂਠੀ ਕਰਾਮਾਤ ਦੱਸਾਂ, ਕੋਈ ਮਰਜ਼ੀ ਫੈਲਾ ਦੇ, ਫੇਲ ਨਹੀਂ ਹੁੰਦੀ। ਕਿਉਂ ਨਹੀਂ ਫੇਲ ਹੁੰਦਾ, ਤੁਸੀਂ ਸੋਚੋਗੇ, ਬਾਅਦ ਚ ਸਮਝ ਆਊ, ਤੁਸੀਂ ਪਹਿਲਾਂ ਸਮਝੋ। ਮੰਨ ਲਓ ਕਿਸੇ ਪਖੰਡੀ ਨੇ ਕੋਈ ਡੇਰਾ ਬਣਾਤਾ, ਡੇਰਾ ਬਣਾ ਕੇ ਗੱਲ ਪ੍ਰਚਲਿਤ ਕਰਦੇ ਵੀ ਬਾਬਾ ਜੀ ਪੂਰਨਮਾਸ਼ੀ ਨੂੰ ਸੇਬ ਦਿੰਦੇ ਆ, ਫਲ ਪਾਉਂਦੇ ਆ, ਫਿਰ ਉਹਨਾਂ ਦੇ ਮੁੰਡਾ ਹੀ ਹੁੰਦਾ ਹੈ। ਫੈਲਾਤੀ ਨਾ ਗੱਲ ਵੀ ਲੋਕਾਂ ਦਾ ਇਕੱਠ ਹੋਣ ਲੱਗ ਗਿਆ, ਪੂਰਨਮਾਸ਼ੀ ਨੂੰ ਸੇਬ ਪਾਉਂਦੇ ਆ, ਫਲ ਪਾਉਂਦੇ ਆ, ਲੱਗਾ ਨਾ ਇਕੱਠ ਹੋਣ, ਫੇਲ ਹੁੰਦਾ ਨਹੀਂ, ਬੁੱਝੋ ਚੱਲੂ ਉਹ ਵੀ, ਕਿਉਂਕਿ ਇਕੱਠ ਬਹੁਤ ਹੋ ਜੂ, ਐਵਰੇਜ ਤਾਂ ਨਿਕਲਣੀ ਹੈ। ਵੀ ਮੰਨ ਲਓ 100 ਭੈਣਾਂ ਨੂੰ ਸੇਬ ਪਾਤਾ, ਹੁਣ ਸਾਰੀਆਂ ਤਾਂ ਲੜਕੀਆਂ ਨਹੀਂ ਹੋਣੀਆਂ, ਮੰਨ ਲਓ 20-30 ਲੜਕੇ ਹੋ ਗਏ, 60-70 ਲੜਕੀਆਂ ਹੋ ਗਈਆਂ, 20-30 ਨੇ ਰੌਲਾ ਪਾਉਣਾ ਤਾਰ ਤੇ ਭੈਣੇ ਬਾਬੇ ਦਾ ਸੇਬ ਨਹੀਂ, ਅਸੀਂ ਪੂਰਨਮਾਸ਼ੀ ਤੋਂ ਲਿਆਂਦਾ ਭੈਣੇ ਸੇਬ। ਇੱਕ ਨੇ 20-20 ਨੂੰ ਦੱਸਿਆ, 20-30 ਤੋਂ ਗੁਣਾ ਕਰ ਲਓ ਭੈਣੇ ਕਿੰਨੀਆਂ ਬਣ ਗਿਆ, 20-30 ਨੂੰ 20 ਨਾਲ 500-600 ਆ ਗਈਆਂ, ਸਾਰਿਆਂ ਨੂੰ ਸੇ ਫੇਰ ਪਾਤਾ। ਭਾਵੇਂ ਇਕੱਠ ਦੇ ਵਿੱਚੋਂ ਐਵਰੇਜ ਤਾਂ ਨਿਕਲਦੀ ਹੁੰਦੀ ਹੈ, ਉਹ ਡੇਰਾ ਆਈਂ ਚੱਲੀ ਜਾਂਦਾ। ਕਹਿੰਦੇ ਪੂਰਨਮਾਸ਼ੀ ਨੂੰ ਬਾਬਾ ਜੀ ਸੇਬ ਪਾਉਂਦੇ ਆ। ਬੋਲੋ ਸਤਨਾਮ। ਆਈਂ ਚੱਲਦਾ ਨਾ ਦੇਖਿਆ, ਜੇ ਤੁਸੀਂ ਜਾ ਕੇ ਕਹੋਗੇ ਪਖੰਡ ਹੈ ਇਹ, ਫਿਰ ਉੱਥੇ ਤੁਹਾਡੇ ਕੋਲ ਜਾਣਾ ਕੱਢਣਗੇ ਲੋਕ। ਕਿਉਂ? ਕਿਉਂਕਿ ਉੱਥੇ ਉਹੀ ਲੋਕ ਆਏ ਐ ਜਿਨ੍ਹਾਂ ਤੇ ਸੇਬ ਵਾਲਾ ਤੁੱਕਾ ਫਿੱਟ ਆ ਗਿਆ। ਉਸ ਨੂੰ ਜਾਣਾ ਕੱਢ ਕੇ ਕਹਿਣਗੇ, ਭੈਣਾਂ ਵੀ ਕਹਿਣਗੀਆਂ ਅਸੀਂ ਲੈ ਕੇ ਗਏ ਸੀ, ਨਿੰਦਕ ਲੱਗਦਾ ਹੈ ਬਾਬਿਆਂ ਦਾ, ਸੰਤ ਕਾ ਨਿੰਦਕ ਮਹਾ ਅਤਤਾਈ, ਹਾਂ ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਅਸੀਂ ਲੈ ਕੇ ਗਏ ਸੀ। ਉਹ ਦੂਜੀ ਭੈਣ ਕਹਿੰਦੀ ਅਸੀਂ ਇੱਥੋਂ ਸੇਬ ਲਿਆ, ਕਿਉਂਕਿ ਉੱਥੇ ਇਕੱਠੇ ਹੀ ਉਹ ਹੋਏ ਐ ਜਿਨ੍ਹਾਂ ਤੇ ਤੁੱਕਾ ਲੋਟ ਆ ਗਿਆ। ਇਸ ਕਰਕੇ ਮੇਰੇ ਵਰਗਾ ਜਿਹੜਾ ਸਿਆਣਾ ਹੋਊ ਜਾ ਕੇ ਬੋਲਦਾ ਨਹੀਂ ਵੀ ਉੱਥੇ ਜਾ ਕੇ ਤਾਂ ਹਾਰਾਂਗੇ। ਬੋਲੋ ਸਤਨਾਮ। ਨਾਲੇ ਵੀ ਹੈ, ਹਾਂਜੀ, ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ। ਮੈਂ ਖੁਦ ਮੰਨਦਾ ਉੱਥੇ ਮੈਂ ਹਾਰੂੰਗਾ, ਕਿ ਉੱਥੇ ਸਬੂਤ ਸਾਰੀਆਂ ਮਾਈਆਂ ਬੈਠੀਆਂ ਵੀ ਅਸੀਂ ਲੈ ਕੇ ਗਏ ਸੀ ਸੇਬ, ਸਾਡੇ ਹੋਇਆ, ਅਸੀਂ ਲੈ ਕੇ ਗਏ, ਸਾਰੇ ਲੱਗ ਜਾਣੇ ਕਰਨਾ ਸੀ, ਤੇ ਮੈਂ ਉੱਥੇ ਕੀ ਸਿੱਧ ਹੋ ਜਾਊਂਗਾ? ਨਾਸਤਕ। ਮੈਨੂੰ ਕਹਿਣਗੇ ਸੰਤਾਂ ਦਾ ਨਿੰਦਕ, ਮਹਾ ਹਤਿਆਰਾ, ਪੰਥਪ੍ਰੀਤ ਮਹਾ ਹਤਿਆਰਾ। ਸਮਾਂ ਸਮਝੋ ਤਾਂ ਇੱਥੇ ਦੁਨੀਆ ਸੱਚ ਕੁਛ ਹੋਰ ਹੈ, ਉਹਦੀ ਬਖਸ਼ਿਸ਼ ਕੁਛ ਨਹੀਂ, ਇਹ ਸੇਬਾਂ 'ਚ ਕੁਛ ਨਹੀਂ, ਇਹ ਪਖੰਡ ਹੈ। ਹਾਂਜੀ, ਸੋ ਇਦਾਂ ਕਹਾਣੀਆਂ ਫੈਲਾਈਆਂ ਹੁੰਦੀਆਂ ਬਾਬਿਆਂ ਨੇ, ਡੇਰੇ ਚੱਲਦੀ ਆਏ, ਡੇਰੇ ਐਂ ਚੱਲਦੇ ਨੇ ਬਸ। ਕਈ ਤਾਂ ਇਹੋ ਜਿਹੇ ਪਖੰਡੀ ਦੇਖਿਆ ਮੈਂ, ਕਹਿੰਦੇ ਕੈਂਸਰ ਦਾ ਫੌਲਾ ਪਾਉਂਦੇ ਆ। ਹਾਂਜੀ, ਆਪ ਦਾ ਸਿਰ ਵੀ ਦੁਖੇ ਨਾ, ਲੁਧਿਆਣੇ ਜਾ ਕੇ ਟੈਸਟ ਕਰਾਉਂਦੇ ਆ, ਸਿਰ ਵੀ ਦੁਖਣ ਲੱਗ ਜੇ ਮਾੜਾ ਜਿਹਾ, ਹਾਂਜੀ, ਕੈਂਸਰ ਦੇ ਇਲਾਜ ਕਰਦੇ ਕਹਿੰਦੇ। ਰਹੋ ਵਿਚਾਰ। ਸੋ ਫੇਰ ਨਾ ਭੁੱਲ ਜਿਓ ਜੀ, ਪਰਮੇਸ਼ਰ ਦੀ ਹਰ ਬਖਸ਼ਿਸ਼ ਕਰਾਮਾਤ ਹੈ, ਮਾਲਕ ਤਾਂ ਕੁਛ ਹੀ ਕਰ ਸਕਦਾ ਹੈ। ਅਸਲੀਅਤ ਨਾ ਫਿਰ ਭੁੱਲ ਜਿਓ, ਇੱਥੋਂ ਨਾਸਤਕ ਨਹੀਂ ਹੋਣਾ। ਅਸਲੀਅਤ ਵੀ ਉਹਦੀ ਕਿਰਪਾ, ਉਹ ਤਾਂ ਕੁਛ ਕਰਦੇ, ਉਹ ਤਾਂ ਬਿਖ ਤੇ ਅੰਮ੍ਰਿਤ ਹੋਇਓ, ਨਾਮ ਸਤਿਗੁਰ ਮੁਖ ਭਣਿਓ। ਲੋਹੋਂ ਹੋਇਓ ਲਾਲ, ਨਦਰ ਸਤਿਗੁਰ ਜਦ ਧਾਰੈ, ਪਾਹਨ ਮਾਨਕ ਕਰੈ, ਗਿਆਨ ਗੁਰ ਕਹਿਓ ਵਿਚਾਰੈ। ਕਾਠੋਂ ਸ੍ਰੀ ਖੰਡ ਸਤਿਗੁਰ ਕੀਓ, ਦੁੱਖ ਦਰਿਦਰ ਤਿਨ ਕੇ ਗਏ। ਗੁਰ ਸਤਿਗੁਰ ਚਰਨ ਜਿਨ ਪਰਸਿਆ, ਸੇ ਪਛ ਪ੍ਰੇਤ ਸੁਰ ਨਰ ਭਏ। ਉਹ ਤਾਂ ਕਹਿਣੀ ਕੀ ਹੈ, ਬਖਸ਼ਿਸ਼ਾਂ ਦਾ ਤਾਂ ਅੰਤ ਹੀ ਕੋਈ ਨਹੀਂ। ਬਖਸ਼ਿਸ਼ਾਂ ਲਿਆ ਕਰੋ, ਪਖੰਡੀਆਂ ਦੇ ਲਾਰਿਆਂ ਤੇ ਨਾ ਲੱਗਿਆ ਕਰੋ। ਰਹੋ ਵਿਚਾਰ।